ਹੁਣ ਇੱਕ ਗੱਲ ਹੋਰ ਸਾਹਮਣੇ ਆਈ ਹੈ ਵੀ ਜਿਹੜਾ ਮਾਤਾ ਜੀ ਦਾ ਤੇ ਬਾਪੂ ਜੀ ਦਾ ਬੇਟਾ ਕੈਨੇਡਾ ਦੇ ਵਿੱਚ ਅਸੀਂ ਕਹਿ ਰਹੇ ਸੀ ਵੀ ਉਹ ਆ ਨਹੀਂ ਰਿਹਾ ਮਦਦ ਨਹੀਂ ਕਰ ਰਿਹਾ ਚਲੋ ਪਹਿਲਾਂ ਆ ਸਕਦਾ ਸੀ ਉਦੋਂ ਨਹੀਂ ਆਇਆ ਉਹ ਹੁਣ ਤਾਂ ਪਤਾ ਲੱਗਿਆ ਵੀ ਉਹ ਉੱਥੇ ਫਸਿਆ ਹੋਇਆ ਉਹਦਾ ਜਿਹੜਾ ਪੀਆਰ ਦਾ ਕੇਸ ਲਾਇਆ ਸੀ ਉਹ ਰਿਫਿਊਜ਼ ਹੋ ਗਿਆ ਉਸ ਤੋਂ ਬਾਅਦ ਉਹਦਾ ਵਰਕ ਪਰਮਿਟ ਵੀ ਖਤਮ ਹੋ ਗਿਆ ਤੇ ਉਹਦਾ ਪਾਸਪੋਰਟ ਵੀ ਐਕਸਪਾਇਰ ਹੋ ਗਿਆ ਨੂੰ ਇੱਥੇ ਇੰਡੀਆ ਆਉਣ ਚ ਕੋਈ ਦਿੱਕਤ ਆ ਰਹੀ ਆ ਤਾਂ ਅਸੀਂ ਉਹਦੀ ਮਦਦ ਕਰ ਦਿੰਨੇ ਕੋਈ ਟਿਕਟ ਕਰਾਉਣੇ ਟਿਕਟ ਕਰਾ ਦਾਂਗੇ ਜੇ ਉੱਥੇ ਕਾਗਜ਼ਾਂ ਪੱਤਰਾਂ ਦਾ ਕੋਈ ਮਸਲਾ ਤਾਂ ਸਾਰੇ ਨੂੰ ਦੱਸਿਆ ਸੀ ਨਾ ਮੈਂ ਐਲ ਨਹੀਂ ਪਵਾ ਮੈਂ ਤੁਹਾਡੀ ਵੀਡੀਓ ਵੀ ਵੇਖੀ ਸੀ ਮੈਨੂੰ ਐਕਚੁਅਲ ਤੇ ਮੇਰੇ ਘਰ ਜਾਣੇ ਵੀ ਵੇਖੀ ਸੀ ਜੀ ਵੀਡੀਓ ਕਿ ਮੈਂ ਉਹਨਾਂ ਨਾਲ ਮੇਰੀ ਗੱਲ ਨਹੀਂ ਐਕਚੁਅਲ ਚ ਨਾ ਉਹਨਾਂ ਨੂੰ ਫੋਨ ਤਾਂ ਨਹੀਂ ਲੱਗਦਾ ਕਿਉਂਕਿ ਉਹਨਾਂ ਕੋਲ ਨਾ ਪੈਸੇ ਨਹੀਂ ਹੈਗੇ ਉਹਨਾਂ ਦਾ ਫੋਨ ਬੰਦ ਹੋਇਆ ਪਿਆ ਵਾ ਨਹੀਂ ਆਪਾਂ ਥੋੜੇ ਪੈਸੇ ਭੇਜ ਦਿੰਦੇ ਆ ਉਹਨਾਂ ਨੂੰ ਦੱਸੋ ਆਪਾਂ ਇੱਥੋਂ ਭੇਜ ਦਿੰਨੇ ਪੈਸੇ 500 ਡਾਲਰ ਭੇਜ ਦਿੰਨੇ ਆ ਇੱਥੋਂ ਅਸੀਂ ਜੀ ਨਹੀਂ ਨਹੀਂ ਕੋਈ ਚੱਕਾ ਨਹੀਂ ਮੈਂ ਅ ਤਜਿੰਦਰ ਦੇ ਘਰੇ ਜਿਹੜੇ ਇੱਕ ਮੁੰਡਾ ਰਹਿੰਦਾ ਮੈਂ ਉਹਦੇ ਥਰੂ ਗੱਲ ਕਰਦੀ ਆ ਪਰ ਫਿਰ ਉਹ ਕੀ ਕਰਦਾ ਵਾ ਮਤਲਬ ਉਹ ਕਿਨੇ ਮਾਤਾ ਜੀ ਦੱਸਦੇ ਸੀ ਵੀ ਉਹ ਵੀ ਇੱਥੇ ਫਸਿਆ ਹੋਇਆ ਜਾਂ ਕੀ ਦਿੱਕਤ ਆ ਗਈ ਜੀ ਉਹਨੂੰ ਪੇਪਰਾਂ 'ਚ ਮੇਰਾ ਗੱਲ ਕਰਾ ਦੋ ਮੇਰਾ ਗੱਲ ਕਰਾ ਦੋ ਸੁਣਣਾ ਨਾ ਨਾ ਯਾ ਕਿ ਅਮ ਜਿਹੜਾ ਇਹ ਸਾਹ ਚੜਿਆ ਨਾ ਉਹਨਾਂ ਨੇ ਪੀਆਰ ਦੀ ਫਾਈਲ ਲੱਗੀ ਆ ਵੀ ਆ ਕੀ ਹੋ ਗਿਆ ਇਹ ਲੋ ਬਾਪੂ ਤਾਂ ਦੇ ਦਿਆ ਕਿ ਹੋਰ ਗੱਲ ਸਰਜੀ ਕਾ ਆਪਣੀ ਕਰਨੀ ਆ ਬਾਪੂ ਚੜਾਈ ਕਰ ਗਿਆ ਕਦੋਂ ਹੁਣ ਏ ਵਾਹ ਨਹੀਂ ਬਣ ਗਈ ਵਾਹ ਵਾਹ ਦਾ ਸਾਡੀ ਆ ਬੋਡੀ ਦਾ ਦਾਨ ਕੀਤੀ ਹੈ ਯਾ ਅਸੀਂ ਗੁਰਲਾ ਬੋਡੀ ਦਾ ਨਾ ਹੂੰ ਮੈਡੀਕਲ ਉਹ ਨਾਲਿਕਾ ਉੱਤੇ ਮੈਡੀਕਲ ਆ ਕਹਿਣਾ ਹਾਂ ਉੱਥੇ ਦਾਨ ਕੀਤੀ ਹੈ ਬੋਡੀ ਐ ਅੱਛਾ ਤੁਸੀਂ ਦੋਨਾਂ ਨੇ ਕੀਤੀ ਹੋਈਆਂ ਹਾਂਜੀ ਦੋਨਾਂ ਨੇ ਦਾਨ ਕੀਤੀ ਹੈ ਬੋਡੀ ਡਾਕਟਰ ਸਾਹਿਬ ਇਹਨਾਂ ਨੇ ਬੋਡੀ ਦਾ ਦਾਨ ਕੀਤਿਆ ਬਾਪੂ ਦੇ ਵੀ ਬੋਡੀ ਦਾਨ ਆ ਸਾਰਾ ਜੀ ਫਿਰ ਉਹ ਕਿਵੇਂ ਉਹਦਾ ਕੋਈ ਕਾਗਜ਼ ਕੂਗਜ ਮਾ ਕਹਤਾ ਹੈਗਾ ਮੇਰੇ ਕੋਲ ਉੱਥੇ ਆ ਬੰਦੇ ਸਾਰੀ ਪਿਆ ਪਰ ਇੰਨਾ ਤਾਂ ਸੀਗਾ ਪਤਾ ਨਹੀਂ ਕਿੱਥੇ ਰੱਲੇ ਰੱਖ ਬੈਠਿਆ ਤੇ ਹੁਣ ਕਿਵੇਂ ਕਿਹਦੇ ਨਾਲ ਗੱਲ ਕਰੀਏ ਨੰਬਰ ਹੈਗਾ ਤੁਹਾਡੇ ਕੋਲ ਉਹਨਾਂ ਦਾ ਹਾਂਜੀ ਇਹਦੇ ਵਿੱਚ ਹੈਗਾ ਜੀ ਦਿਓ ਨੰਬਰ ਦਿਓ ਸਾਨੂੰ ਕਿਧਰ ਬਾਪੂ ਆ ਬਾ ਆ ਬਾ ਜੀ ਅਸਰੀਆ ਬੰਦ ਕਲਿਆਣ ਗੁਲਾਬ ਗਦੀ ਬੰਦ ਹਾਂ ਕੇ ਬਤਾਓ ਐ ਜੀ ਐ ਗੁਲਾਬ ਗਦੀ

ਮੇਰੇ ਨਾਲ ਵੇ ਕੀ ਦੁਸ਼ਮਣੀ ਕੀਤੀ ਜਿਹੜੇ ਤੂੰ ਮੈਨੂੰ ਛੱਡ ਗਿਆ ਏ ਸਰ ਤੇ ਕਾਫੀ ਦੇ ਦੋ ਮਾਤਾ ਤੇ ਏ ਵਾ ਮੇਰਾ ਲੱਕ ਵੀ ਗਿਆ ਏ ਮੈਂ ਤਾਂ ਨਹੀਂ ਬੈਠੇ ਜਾ ਰਿਹਾ ਮੇਰਾ ਲੱਕ ਗਿਆ ਮੇ ਤਾਂ ਲੱਕ ਗਿਆ ਸਿੱਧਾ ਲਿਟਾ ਦੋ ਸਿੱਧਾ ਲਿਟਾ ਮੇਰਾ ਲੱਕ ਗਿਆ ਵਾ ਮੈਂ ਤਾਂ ਤੁਹਾਡੇ ਦਾ ਹੋਸ਼ ਹੈ ਇੱਕ ਇੱਕ ਤੁਹਾਡੇ ਦਾ ਹੋਸ਼ ਮੈਂ ਸਾ ਮਾਂ ਭੱਜ ਆਇਆ ਮੈਂ ਜੋ ਡਾਕਟਰਾਂ ਨੇ ਦੱਸਿਆ ਵੀ ਬਾਪੂ ਇੱਕਦਮ ਸਿੱਕ ਹੋ ਗਿਆ ਤੇ ਬਸ ਹੱਥਾਂ 'ਚ ਹੀ ਆ ਗਿਆ ਮੈਂ ਤਾਂ ਤੁਹਾਡੇ ਨਾਲ ਹੋਤ ਸੋ ਕੋ ਸਰਜੀ ਕਰੀ ਚਾਹਦੀ ਸੀ ਖਬਰ ਅਸੀਂ ਵੀ ਕਹਿ ਲਿਆ ਬੇਟਾ ਫੋਨ ਨਹੀਂ ਕਰਦਾ ਫੋਨ ਨਹੀਂ ਕਰਦਾ ਉਹ ਵੀ ਬਹੁਤ ਕਸੂਤਾ ਫਸਿਆ ਆ ਉਹ ਕਹਦਾ ਦਾ ਰਿਪੋਰਟ ਹੋ ਚੁੱਕਿਆ ਕੱਲਾ ਉਹ ਨੂੰ ਵੀ ਕਰਦੇ ਵਿੱਚ ਬਦਦ ਕਰ ਸਕਦੇ ਤਾਂ ਕਰੋ ਉਹ ਕਿੱਥੇ ਆ ਹੁਣ ਆਪ ਦਾ ਸਾ ਉੱਥੇ ਹੀ ਆ ਕਨੇ ਡਾਈ ਦੀ ਉਹਦਾ ਨੰਬਰ ਦਿਓ ਅਸੀਂ ਗੱਲ ਕਰਦੇ ਹਾਂ ਉਹਦੀ ਮਦਦ ਕਰਾਂਗੇ ਜਰੂਰ ਅਸੀਂ ਹਾਂਜੀ ਹਾਂਜੀ ਉਹਦੀ ਬਦਦ ਕਰੋ ਕਿ ਆਪਣਾ ਸਾ ਆਜ ਮੇਰਾ ਆਦ ਵੀ ਚਲਾ ਗਿਆ ਅਏ ਕੀ ਮੈਨੂੰ ਵੀ ਥੈਂਕ ਯੂ ਛੁਟਕੇ ਪਹਿਲਾਂ ਹੀ ਮਾਰ ਗਿਆ ਵਾਹ ਉਹ ਪਹਿਲਾ ਜਾਣਾ ਸੀ ਤੇ ਇਹ ਮੈਨੂੰ ਨਹੀਂ ਜਾਂ ਦਿੰਦਾ ਤੇ ਇਹ ਮੈਨੂੰ ਨਹੀਂ ਜਾਂ ਦਿੰਦਾ ਮੈਨੂੰ ਕਿਉਂ ਬਤਾ ਕੋਈ ਤਕੀਬਲੀ ਬੇਬੇਂਤ ਜਾਂਦੀ ਜਾਂਦੀ ਨੂੰ ਹਾਂਜੀ ਭੈਣ ਜੀ ਮੈਂ ਗੁਰਪ੍ਰੀਤ ਬੋਰਿਆਂ ਜੀ ਮਨੁੱਖਤਾ ਦੀ ਸੇਵਾ ਤੋਂ ਜੀ ਤੁਸੀਂ ਕੋਤਲ ਮਮੀ ਕੋ ਆਦੀ ਮਮੀ ਕੋਰੇ ਤੇ ਜਿੰ ਹਾਂਜੀ ਭੈਣੇ ਤੇ ਮਮੀ ਨੂੰ ਤੇ ਪਾਪਾ ਨੂੰ ਅਸੀਂ ਲੈ ਕੇ ਆਏ ਸੀ ਸਾਡੇ ਕੋਲੇ ਹੀ ਨੇ ਉਹ ਤੇ ਨਾ ਪਾਪਾ ਚੜਾਈ ਕਰ ਗਏ ਦੇ ਪਾਪਾ ਦੀ ਡੈਥ ਹੋ ਗਈ ਜੀ ਤੇ ਤੋ ਕਦੋਂ ਆਏ ਹੁਣੇ ਹੁਣੇ ਭੈਣੇ 10 15 ਮਿੰਟ ਪਹਿਲਾਂ ਹੀ ਜੀ ਹਾਂ ਕਿਤਾ ਆ ਉਹ ਬਿਮਾਰ ਸੀਗੇ ਜੀ ਉਹ ਜਦੋਂ ਸਾਡੇ ਕੋਲ ਆਏ ਨੇ ਵਿਚਾਰੇ ਉਦੋਂ ਵੀ ਬਹੁਤ ਸਿੱਕ ਸੀਗੇ ਇਨਫੈਕਸ਼ਨ ਸੀਗੀ ਟ੍ਰੀਟਮੈਂਟ ਚੱਲਦਾ ਸੀ ਆਈ ਸੀ ਯੂ ਚ ਰੱਖਿਆ ਸੀ ਉਹ ਦਿਨਾਂ ਦੇ ਪਰ ਅੱਜ ਹੁਣੇ ਵੀ 25 ਮਿੰਟ ਪਹਿਲਾਂ ਹੀ ਬਸ ਅਚਾਨਕ ਸਰੀਰ ਛੱਡ ਗਈ ਉਹ ਬੋਦਾਇਆ ਸ਼ੇਖ ਚਾਹ ਕੋਈ ਬੋ ਤਾਂ ਸਾਡੀ ਨਾਲ ਗੱਲ ਕਰਾ ਦੇ ਜੀ ਨੂੰ ਇੱਥੇ ਇੰਡੀਆ ਆਉਣ ਚ ਕੋਈ ਦਿੱਕਤ ਆ ਰਹੀ ਆ ਤਾਂ ਅਸੀਂ ਉਹਦੀ ਮਦਦ ਕਰ ਦਿੰਨੇ ਕੋਈ ਟਿਕਟ ਕਰਾਉਣੀ ਹੈ ਟਿਕਟ ਕਰਾ ਦਾਂਗੇ ਜੇ ਉੱਥੇ ਕਾਗਜ਼ਾਂ ਪੱਤਰਾਂ ਦਾ ਕੋਈ ਮਸਲਾ ਤਾਂ ਮੈਂ ਮਨਨ ਸਾਰਿਆਂ ਨੂੰ ਦੱਸਿਆ ਸੀ ਨਾ ਮੈਂ ਆਉਣ ਲਈ ਪਵਾ ਮੈਂ ਤੁਹਾਡੀ ਵੀਡੀਓ ਵੀ ਵੇਖੀ ਸੀ ਮੈਨੂੰ ਐਕਚੁਅਲ ਜੇ ਮੇਰੇ ਘਰ ਜਾਂਦੇ ਵੀ ਵੇਖੀ ਸੀ ਜੀ ਵੀਡੀਓ ਤੇ ਮੈਂ ਹੁਣ ਮੇਰੇ ਗਾਰਨ ਲਈ ਐਕਚੁਅਲ ਜਨਾ ਉਹਨਾਂ ਨੂੰ ਫੋਨ ਤਾਂ ਨਹੀਂ ਲੱਗਦਾ ਕਿਉਂਕਿ ਉਹਨਾਂ ਕੋਲ ਨਾ ਪੈਸੇ ਨਹੀਂ ਹੈਗੇ ਉਹਨਾਂ ਦਾ ਫੋਨ ਬੰਦ ਹੋਇਆ ਪਿਆ ਵਾ ਨਹੀਂ ਆਪਾਂ ਥੋੜੇ ਪੈਸੇ ਭੇਜ ਦਿੰਦੇ ਆ ਉਹਨਾਂ ਨੂੰ ਦੱਸੋ ਆਪਾਂ ਇੱਥੋਂ ਭੇਜ ਦਿੰਨੇ ਪੈਸੇ 500 ਡਾਲਰ ਭੇਜ ਦਿੰਨੇ ਆ ਇੱਥੋਂ ਅਸੀਂ ਜੀ ਨਹੀਂ ਨਹੀਂ ਕੋਈ ਚੱਕਾ ਨਹੀਂ ਮੈਂ ਅ ਤਿਸਿੰਦਰ ਦੇ ਘਰੇ ਜਿਹੜੇ ਇੱਕ ਮੁੰਡਾ ਰਹਿੰਦਾ ਮੈਂ ਉਹਦੇ ਨਾਲ ਗੱਲ ਕਰਦੀ ਆ ਪਰ ਫਿਰ ਉਹ ਕੀ ਕਰਦਾ ਵਾ ਮਤਲਬ ਉਹ ਕਿਨੇ ਮਾਤਾ ਜੀ ਦੱਸਦੇ ਸੀ ਵੀ ਉਹ ਵੀ ਇੱਥੇ ਫਸਿਆ ਹੋਇਆ ਜਾਂ ਕੀ ਦਿੱਕਤ ਆ ਗਈ ਜੀ ਉਹਨੂੰ ਪੇਪਰਾਂ ਚ ਮੇਰਾ ਗੱਲ ਕਰਾ ਦਿਓ ਚਲੋ ਜੀ ਜੀ ਚਲੋ ਨਾ ਨਾ ਨੋਇਆ ਕਿ ਅ ਜਿਹੜੇ ਇਹ ਸਾਹ ਚੜਿਆ ਨਾ ਉਹਨਾਂ ਦੀ ਪੀਆਰਡੀ ਫਾਈਲ ਲੱਗੀ ਹੋਈ ਸੀ ਹੂੰ ਤੇ ਉਹਨਾਂ ਦੀ ਪੀਆਰਡੀ ਨਾ ਫਾਈਲ ਰਿਫਿਊਜ਼ ਹੋ ਗਈ ਸੀ ਓਕੇ ਕੋਈ ਨਾ ਪੁੱਤ ਪਹਿਲਾਂ ਵੀ ਟੀਆਂ ਨਹੀਂ ਰਿਫਿਊਜ਼ ਹੋ ਜਾਂਦੀਆਂ ਹੁੰਦੀਆਂ ਵਾ ਅੱਗੇ ਵੀ ਦੁਬਾਰਾ ਲੱਗ ਜਾਂਦੀਆਂ ਹੁਣ ਮੈਂ ਵੀ ਉਹਨਾਂ ਨੇ ਦੱਸਿਆ ਕਿ ਜੇ ਪੀਆਰਡੀ ਫਾਈਲ ਰਿਫਿਊਜ਼ ਹੋਈ ਨਾ ਤਾਂ ਨਾ ਬੈਂਕਮਨਟ ਪੀਆਰਡੀ ਫਾਈਲ ਦੇ ਬੇਸ 'ਤੇ ਲਗਾਇਆ ਸੀ ਤਾਂ ਉਹ ਵੀ ਨਾਲ ਰਿਫਿਊਜ਼ ਹੋ ਗਿਆ ਸੀ ਪਾਸਪੋਰਟ ਐਕਸਪਾਇਰ ਹੋ ਗਿਆ ਹੁਣ ਉਹਨਾਂ ਕੋ ਪਾਸਪੋਰਟ ਨਹੀਂ ਆਏਗਾ ਤੇ ਹੁਣ ਉਹ ਇੰਡੀਆ ਆ ਨਹੀਂ ਸਕਦੇ ਮੈਂ ਆਂਟੀ ਨੂੰ ਦੱਸੀ ਸੀ ਕਿ ਸਾਰੀ ਗੱਲ ਮਹੀਨੇ ਤੋਂ ਉੱਪਰ ਹੋ ਗਿਆ ਉਹਨਾਂ ਕੋ ਕੰਮ ਨਹੀਂ ਹੈਗਾ ਤੇ ਉਹ ਹੀ ਮੈਂ ਕੋਸ਼ਿਸ਼ ਕਰਦੇ ਵੀ ਕਿਉਂਕਿ ਮੇਰੇ ਆਪਣੇ ਪਾਪਾ ਨਹੀਂ ਹੈਗੇ ਤੇ ਮੈਂ ਘਰ ਦਾ ਖर्चा ਵੀ ਚਤਨਾ ਉਹ ਕਿਹੜੇ ਸ਼ਹਿਰ ਚ ਤੁਸੀਂ ਕਿਹੜੇ ਸ਼ਹਿਰ ਚ ਤੁਸੀਂ ਹਾਂਜੀ ਕਿਹੜੇ ਸ਼ਹਿਰ ਚ ਮੈਂ ਤਾਂ ਨਹੀਂ ਰਹਿੰਦੀ ਮੈਂ ਮਤਲਬ ਉਹ ਪਹਿਲਾਂ ਕੰਮ ਕਰਦੀ ਸੀ ਦੇਸ਼ ਤੋਂ ਬਾਹਰ ਪਹਿਲਾਂ ਉਹਨਾਂ ਨਾਲ ਪਰ ਮੈਂ ਹੁਣ ਦੂਜੇ ਸ਼ਹਿਰ ਚ ਉਹਨਾਂ ਦੇ ਪਾਪਾ ਰਿਹਾ ਦਿੱਤੂਗੀ ਅਸੀਂ ਚਾਹੁੰਦੇ ਵੀ ਉਹ ਆ ਜਵੇ ਆਵਾ ਪਾਪਾ ਨੂੰ ਇੱਥੇ 2 ਦਿਨ 4 ਦਿਨ ਰੱਖ ਸਕਦੇ ਆ ਫ੍ਰਿਜ ਦੇ ਵਿੱਚ 5 ਦਿਨ ਰੱਖ ਸਕਦੇ ਆ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਪਰ ਆਪ ਆਪਣੇ ਹੱਥੀਂ ਆ ਕੇ ਉਹ ਸਾਰਾ ਕੁਝ ਕਰ ਸਕਦੇ ਆ ਹਾਂਜੀ ਮੈਨਾਂ ਹੋ ਨਹੀਂ ਕਿਸੇ ਤਰੀਕੇ ਨਾਲ ਕਾ ਦਿਨ ਕਰੀਏ ਕਿ ਸਾਨੂੰ ਫੋਨ ਜੇ ਉਹਦੇ ਪਾਸਪੋਰਟ ਨਿਊ ਕਰਾਉਣ ਦੇ ਵਿੱਚ ਵੀ ਉਹਦੀ ਮਦਦ ਹੋ ਜੂਗੀ ਨਾਲ ਪਾਸਪੋਰਟ ਉਧਰ ਨਿਊ ਹੋ ਜੂ ਅਸੀਂ ਇੱਥੋਂ ਲਿਖ ਕੇ ਐਪਲੀਕੇਸ਼ਨ ਦੇ ਦਿੰਨੇ ਆ ਆਸ਼ੀਰਦਮ 'ਚ ਪਹੁੰਚ ਗਏ ਆ ਉਹ ਆਪ ਫੋਨ ਤਾਂ ਕਰਕੇ ਪੁੱਛ ਹੀ ਸਕਦਾ ਆਸ਼ਰਮ ਵਾਲਿਆਂ ਨਾਲ ਤਾਂ ਗੱਲ ਕਰ ਹੀ ਸਕਦਾ ਵੀ ਮੈਂ ਬਜਪੂਰ ਆ ਬਾਈ ਮੈਂ ਆ ਨਹੀਂ ਸਕਦਾ ਤੁਸੀਂ ਮੰਮੀ ਪਾਪਾ ਦਾ ਖਿਆਲ ਰੱਖਿਓ ਇੰਨਾ ਤਾਂ ਕਹਿ ਸਕਦਾ ਸੀ ਉਹ ਹਾਂਜੀ ਹਾਂਜੀ ਨਹੀਂ ਮੈਂ ਤਾਂ ਕੋਈ ਨਹੀਂ ਕਰਦੀ ਮੈਂ ਸਮਝਦੀ ਆ ਕੋਈ ਵੀ ਮੈਂ ਉਹਨਾਂ ਦੀ ਘਰਤੀ ਵੀ ਮੈਂ ਇਹ ਨਹੀਂ ਕਹਿੰਦੀ ਕਿ ਉਹਨਾਂ ਨੇ ਪੜਦੇ ਪਾ ਲਈਆਂ ਮੈਂ ਸਮਝਦੀ ਮੈਂ ਸਾਡੀ ਆਂਟੀ ਅੰਕਲ ਦੀ ਵੀ ਹਾਲਤ ਉਹਦੇ ਵਿੱਚ ਹੁੰਦਾ ਨਹੀਂ ਵੀ ਸਮਝਦੀ ਐ ਅੰਕਲ ਤਾਂ ਵਿਚਾਰੇ ਪੂਰੇ ਹੀ ਹੋ ਗਏ ਦੇਖੋ ਹੁਣ ਕੀ ਕਰੀਏ ਇਨਾਂ ਦਾ ਭਰਾ ਆ ਸੀ ਨਾਲ ਹਾਂਜੀ ਨਹੀਂ ਉਹਨਾਂ ਨੇ ਮਤਲਬ ਉਹ ਵੀ ਛੱਡ ਕੇ ਮੁੜ ਗਿਆ ਮੇਰੇ ਬੇਟੇ ਦਾ ਜੀਜ਼ੂਨ ਚੱਲ ਹਾਂ ਮੈਂ ਕਰਦਾ ਬੇਟਾ ਬੇਟਾ ਕਰਦੇ ਮੈਂ ਚਲ ਰੋਣਾ ਨਹੀਂ ਰੋਣਾ ਨੀ ਮੈਂ ਉਹਨੂੰ ਵੀ ਬੁਲਾਉਨੇ ਆਪਾਂ ਉਹਦਾ ਪਾਸਪੋਰਟ ਐਕਸਪਾਇਰ ਹੋ ਗਿਆ ਉਸ ਕਰਕੇ ਉੱਥੇ ਫਸ ਗਿਆ ਉਹ ਕਹਿੰਦੇ ਹੁਣ ਕੁੜੀ ਨਾਲ ਮੇਰੀ ਗੱਲ ਹੋਈ ਆ ਇੱਕ ਵਾਰੀ ਤੁਹਾਡੇ ਬੇਟੇ ਨਾਲ ਗੱਲ ਹੋ ਜAVE ਮੇਰੀ ਤਾਂ ਫੇਰ ਆਪਾਂ ਉਹਨੂੰ ਕੋਈ ਨਾ ਸੱਦਦੇ ਅੱਛਾ ਹਾਂ ਯਾਰ ਸਭ ਦੇ ਤੋਂ ਮਦਦ ਕਰਾਂ ਸਾਡੀ ਤਾਂ ਕਿ ਕਰਿਆ ਜੇ ਆਪਣੇ ਵੈਗੁਰਜੀ ਕਾ ਖਾਲਸਾ ਵੈਗੁਰਜੀ ਕੀ ਫਤਿਹ ਜੀ ਮਾਤਾ ਕਰਨਜੀਤ ਕੌਰ ਬੀਤੀ ਤੇ ਬਾਪੂ ਗੁਰਜੀਤ ਸਿੰਘ ਸੋਢੀ ਅੱਜ ਤੋਂ ਪੰਜ ਚਾਰ ਦਿਨ ਪਹਿਲਾਂ ਹੀ ਸਾਡੇ ਕੋਲ ਸੁਪਨਿਆਂ ਦੇ ਘਰ ਆਏ ਸੀ ਦੋਨੋਂ ਬਜ਼ੁਰਗ ਜੋੜੇ ਅੱਜ ਬਾਪੂ ਜੀ ਸਾਡੇ ਕੋਲ ਚੜ੍ਹਾਈ ਕਰ ਗਏ ਨੇ ਵਿੱਚ ਵਿੱਚ ਦੇ ਮਰਦੇ ਦੇਖਿਆ ਤੋਂਨੇ ਮਰਨ ਦੇ ਆ ਓਹੋ ਸੇਵ ਕੇ ਮੈਂ ਉੱਠੀ ਆ ਮੈਨੂੰ ਇਹ ਲੱਭਣੇ ਵੱਡੇ ਕਮਰਾ ਕਿਹੜਾ ਮੈਨੂੰ ਨਹੀਂ ਲੱਗਦਾ ਆਪਣਾ ਘਰ ਆ ਮੈਂ ਕੱਢਿਆ ਸੀ ਤੋਂਨੇ ਕੁਝ ਖਾ ਕੇ ਮਰ ਜਾਂਦੇ ਆ ਵੇ ਬੱਚੇ ਵਕਸ ਤੇ ਕਿਸ ਤੇ ਕਿਦ ਸੱਤ ਮੰਤੀ ਹੋਏ ਵਾਕੇ ਪਤਾ 6 ਬਜੇ ਰਾਤ ਦੇ ਕਿ ਸਵੇਰ ਤੇ ਵਾਕੇ ਇਹ ਤੇ ਦਿਸਦੇ ਨਹੀਂ ਮੇਹੋਲੇ ਮੈਂ ਰਾਗੀ ਕੱਲੀ ਪਤਾ ਨਹੀਂ ਕੀ ਗੱਲ ਕਿਤਨੇ ਕੀ ਕਿਦ ਦੇ ਦੇ ਬੜਾ ਸੱਚੀ ਜਿਹੀ ਨਾ ਮਾ ਬਸ ਰੋ ਨਾ ਮਾ ਰੋ ਰੋ ਨਾ ਮਾ ਬਸ ਰੋ ਨਾ ਮਾ ਵੀਰ ਬੰਦੇ ਨੂੰ ਬੁਲਾਇਆ ਤੇ ਬੁਲਾਉਣੀਆ ਨੂੰ ਬੱਚੇ ਨੂੰ ਬੁਲਾਉਣੇ ਕੁਝ ਨਹੀਂ ਕਰੇ ਇਹ ਬੁਲਾ ਕੇ ਬਤਨ ਇੱਕ ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ ਵੀ ਬਾਪੂ ਜੀ ਦੀ ਤੇ ਮਾਤਾ ਜੀ ਦੀ ਬੋਡੀ ਡੋਨੇਟ ਕੀਤੀ ਹੋਈ ਹੈ ਇਹਨਾਂ ਨੇ ਅਮਰਸਰ ਬੋਟਨੀ ਡਿਪਾਰਟਮੈਂਟ ਦੇ ਵਿੱਚ ਸਾਡੀ ਉੱਥੇ ਗੱਲ ਹੋ ਗਈ ਹੁਣ ਬਾਪੂ ਜੀ ਦੀ ਬੋਡੀ ਅਸੀਂ ਉੱਥੇ ਭੇਜਣ ਲੱਗੇ ਆ ਜੀ ਤੇ ਮਾਤਾ ਜੀ ਨੇ ਵੀ ਬੋਡੀ ਡੋਨੇਟ ਕੀਤੀ ਹੋਈ ਹੈ ਇਹਨਾਂ ਦੋਨਾਂ ਨੇ ਪਹਿਲਾਂ ਦੀ ਇਹਨਾਂ ਕੋਲੇ ਨੰਬਰ ਸੀਗਾ ਅਸੀਂ ਉਹਨਾਂ ਨੂੰ ਕਾਲ ਕਰ ਲਈਆ ਹੁਣ ਇੱਕ ਗੱਲ ਹੋਰ ਸਾਹਮਣੇ ਆਈ ਹੈ ਵੀ ਜਿਹੜਾ ਮਾਤਾ ਜੀ ਦਾ ਤੇ ਬਾਪੂ ਜੀ ਦਾ ਬੇਟਾ ਕੈਨੇਡਾ ਵਿੱਚ ਅਸੀਂ ਕਹਿ ਰਹੇ ਸੀ ਵੀ ਉਹ ਆ ਨਹੀਂ ਰਿਹਾ ਮਦਦ ਨਹੀਂ ਕਰ ਰਿਹਾ ਚਲੋ ਪਹਿਲਾਂ ਆ ਸਕਦਾ ਸੀ ਉਦੋਂ ਨਹੀਂ ਆਇਆ ਉਹ ਹੁਣ ਤਾਂ ਪਤਾ ਲੱਗਿਆ ਵੀ ਉਹ ਉੱਥੇ ਫਸਿਆ ਹੋਇਆ ਉਹਦਾ ਜਿਹੜਾ ਪੀਆਰ ਦਾ ਕੇਸ ਲਾਇਆ ਸੀ ਉਹ ਰਿਫਿਊਜ਼ ਹੋ ਗਿਆ ਉਸ ਤੋਂ ਬਾਅਦ ਉਹਦਾ ਵਰਕ ਪਰਮਿਟ ਵੀ ਖਤਮ ਹੋ ਗਿਆ ਤੇ ਉਹਦਾ ਪਾਸਪੋਰਟ ਵੀ ਐਕਸਪਾਇਰ ਹੋ ਗਿਆ ਹੁਣ ਇਸ ਟਾਈਮ ਉਹ ਨਾ ਤਾਂ ਪਾਸਪੋਰਟ ਰੀਨਿਊ ਕਰਾ پا ਰਿਹਾ ਤੇ ਨਾ ਉਹਦਾ ਵਰਕ ਪਰਮਿਟ ਰੀਨਿਊ ਹੋ ਰਿਹਾ ਤੇ ਸਾਡੀ ਬੇਨਤੀ ਹੈ ਭੈਣਾ ਭਰਾਵਾਂ ਨੂੰ ਸਾਡੇ ਤੋਂ ਤੁਸੀਂ ਸੰਪਰਕ ਕਰਕੇ ਉਹ ਵੀਰ ਦਾ ਕੰਟੈਕਟ ਲੈ ਲਿਓ ਨੰਬਰ ਲੈ ਲਿਓ ਤੇ ਉਹਦੀ ਜੇ ਕੋਈ ਮਦਦ ਕਰ ਸਕਦੇ ਉੱਥੇ ਉਹਦਾ ਪਾਸਪੋਰਟ ਰੀਨਿਊ ਕਰਾਉਣ ਚ ਤਾਂ ਉਹਦੀ ਮਦਦ ਕਰੋ ਤਾਂ ਜੋ ਇੱਥੇ ਆ ਕੇ ਆਪਣੀ ਹੁਣ ਬਾਪਤਾ ਤੌਰੀ ਗਿਆ ਵਾ ਆਪਦੀ ਮਾਂ ਨੂੰ ਸੰਭਾਲ ਸਕੇ ਮਾਤਾ ਜੀ ਦਾ ਚੂਲਾ ਟੁੱਟਿਆ ਹੋਇਆ ਮਾਤਾ ਜੀ ਦੇ ਚੂਲੇ ਦਾ ਆਪਰੇਸ਼ਨ ਹੋਣਾ ਸਰਜਰੀ ਹੋਣੀ ਆ ਤੇ ਹਜੇ ਅਸੀਂ ਉਹਦੀ ਪਲੈਨਿੰਗ ਕਰ ਰਹੇ ਸੀ ਮਾਤਾ ਜੀ ਦੇ ਟੈਸਟਸ ਹੋ ਰਹੇ ਸੀ ਵੀ ਮਾਤਾ ਜੀ ਦੀ ਸਰਜਰੀ ਹੋਣੀ ਆ ਜਨ ਨੂੰ ਬਾਪੂ ਜੀ ਅੱਜ ਸਵੇਰੋਂ ਤੜਕੇ ਉੱਚੜਾਈ ਕਰ ਗਏ ਨੇ ਤੇ ਇਸ ਤਰ੍ਹਾਂ ਮਤਲਬ ਕਈ ਵਾਰੀ ਸਾਡੇ ਆਸ-ਪਾਸ ਜ਼ਿੰਦਗੀ ਦੇ ਵਿੱਚ ਅਸੀਂ ਦੇਖ ਹੀ ਨਹੀਂ ਪਾਉਂਦੇ ਸਾਡੇ ਆਸ-ਪਾਸੇ ਕੀ ਹੋ ਰਿਹਾ ਇਹ ਬਜ਼ੁਰਗ ਜੋੜਾ ਪੜਿਆ-ਲਿਖਿਆ ਬੜਾ ਵਧੀਆ ਵੈਲ ਸੈਟਲ ਫੈਮਿਲੀ ਸੀ ਬੇਟਾ ਇੱਕ ਉਹਨੂੰ ਕੈਨੇਡਾ ਭੇਜਤਾ ਇਹਨਾਂ ਨੇ ਪਰ ਹੁਣ ਇਹ ਦੋਨੋਂ ਬਜ਼ੁਰਗ ਹੀ ਬਿਮਾਰ ਹੋ ਗਏ ਚੱਲਣ-ਫਿਰਨ ਤੋਂ ਅਸਮਰੱਥ ਹੋ ਗਏ ਕੋਈ ਰਿਸ਼ਤੇਦਾਰ ਕੋਈ ਭੈਣ-ਭਰਾ ਕੋਈ ਮਾਮਾ ਚਾਚਾ ਤਾਇਆ ਕੋਈ ਵੀ ਮਦਦ ਕਰਨ ਵਾਲਾ ਨਹੀਂ ਬਾਪੂ ਜੀ ਦਾ ਜਿਹੜਾ ਛੋਟਾ ਭਰਾ ਵਾ ਉਹ ਵੀ ਉਸ ਦਿਨ ਪੰਚਾਇਤ ਦੇ ਕਹਿਣ ਤੇ ਇੱਥੇ ਨਾਲ ਆਇਆ ਸੀ ਛੱਡਣ ਤੇ ਛੱਡ ਕੇ ਚਲਾ ਗਿਆ ਉਹ ਵੀ ਦੱਸਦਾ ਸੀ ਵੀ ਸਾਡੀ ਇਹਨਾਂ ਨਾਲ ਬੰਨਦੀ ਨਹੀਂ ਮੈਂ ਅੱਜ ਬਹੁਤ ਸਾਲਾਂ ਬਾਅਦ ਇਹਨੂੰ ਮਿਲਿਆ ਵੀ ਇਹਨੇ ਮੇਰੇ ਨਾਲ ਬਹੁਤ ਮਾੜੀ ਕੀਤੀ ਹੋਈ ਹੈ ਚਲੋ ਇਹਨਾਂ ਦੇ ਘਰ ਦੇ ਆਪਸ ਵਿੱਚ ਸਬੰਧ ਰਹੇ ਹੋਣਗੇ ਹਨਾ ਮਾੜੇ ਚੰਗੇ ਪਰ ਜਦੋਂ ਇਨਸਾਨੀਅਤ ਦੀ ਮਤਲਬ ਬਿਲਕੁਲ ਹੀ ਆਪਾਂ ਕਹਿੰਦੇ ਨਰਕ ਜਿਹਾ ਹੋ ਰੇ ਸੀ ਦੋਨੋਂ ਜਾਣੇ ਲੈਟਰਨ ਬਾਥਰੂਮ ਵਿੱਚ ਹੀ ਹੋ ਰਿਆ ਸੀ ਮਾਤਾ ਦਾ ਚੂੜਾ ਟੁੱਟ ਗਿਆ ਬਾਪੂ ਨੇ ਧੱਕਾ ਦਿੱਤਾ ਤੇ ਬਾਪੂ ਡਿਮੈਂਸ਼ੀਆ ਦਾ ਸ਼ਿਕਾਰ ਸੀ Mentally sick ਸੀ ਚੱਲ ਫਿਰ ਵੀ ਨਹੀਂ ਸਕਦਾ ਸੀ ਇਹ ਵੀ ਬਿਮਾਰ ਸੀ ਤੇ ਮਤਲਬ ਦੋਨੋਂ ਹੀ ਮਾਤਾ ਨੇ ਗਿਆਨਨੀ ਕੀਤੀ ਹੋਈ ਆ ਪੜ੍ਹੀ ਲਿਖੀ ਆ ਬਾਪੂ ਵੀ ਪੜ੍ਹਾ ਲਿਖਿਆ ਬੜਾ ਵਧੀਆ ਕੰਮਕਾਰ ਚੱਲਦਾ ਸੀ ਕਿਸੇ ਨੇ ਆ ਕੇ ਪੁੱਛਿਆ ਹੀ ਨਹੀਂ ਕਿਸੇ ਨੇ ਆ ਕੇ ਸਾਥ ਹੀ ਦਿੱਤਾ ਕਿ ਧੰਨਵਾਦ ਆ ਗਵੰਦੀ ਡਾਕਟਰ ਸੀ ਵੀਰ ਜਿਹੜਾ ਮਾੜਾ ਮੋਟਾ ਇਹਨਾਂ ਦੀ ਸਫਾਈ ਕਰਦਾ ਸੀ ਜਿਹੜਾ ਰੋਟੀ ਦਿੰਦਾ ਸੀ ਜਿਨੇ ਸਾਡੇ ਨਾਲ ਸੰਪਰਕ ਕੀਤਾ ਹੁਣ ਬਾਪੂ ਜੀ ਚੜ੍ਹਾਈ ਕਰ ਗਏ ਨੇ ਬਾਪੂ ਜੀ ਨੂੰ ਅਸੀਂ ਅੰਮ੍ਰਿਤਸਰ ਭੇਜਣ ਲੱਗੇ ਆ ਬਾਪੂ ਜੀ ਦੀ ਆਰਥਿਕ ਦੇ ਵੀ ਉੱਥੇ ਇਹਨੇ ਡੋਨੇਟ ਕੀਤੀ ਹੋਈ ਸੀ ਬੋਡੀ ਮਾਤਾ ਜੀ ਦਾ ਆਪਰੇਸ਼ਨ ਹੋਣਾ ਦੋ ਚਾਰ ਦਿਨਾਂ ਤੱਕਰ ਪਰ ਇਸ ਟਾਈਮ ਕੋਈ ਦਲਾਸਾ ਦੇਣ ਵਾਲਾ ਕੋਈ ਹੌਸਲਾ ਦੇਣ ਵਾਲਾ ਕੁਈ ਆਪਣਾ ਅਜੀਬ ਜਿਹਾ ਜਾਂਦੀ ਰਿਸ਼ਤੇਦਾਰਾਂ ਨੂੰ ਵੀ ਬੇਨਤੀ ਆ ਮੈਂ ਤਾਂ ਇਹਨਾਂ ਦੇ ਦਿਓਰ ਨਾਲ ਸਾਡੀ ਗੱਲ ਹੋ ਗਈ ਆ ਉਹ ਬਾਪੂ ਜੀ ਦੀ ਬਾਡੀ ਨੂੰ ਉੱਥੇ ਬਟਨੀ ਕੇਅਰ ਦੇ ਵਿੱਚ ਜਾ ਕੇ ਛੜਾ ਕੇ ਆਊਗਾ ਮੈਂ ਬਾਈ ਕਰਨਵਲ ਕਰਨਵਲਜੀਤ ਸਿੰਘ ਆ ਉਹ ਨਾ ਛੋਡੀ ਆ ਤੇ ਪਰ ਮਾਤਾ ਜੀ ਦਾ ਕੋਈ ਰਿਸ਼ਤੇਦਾਰ ਮਾਤਾ ਜੀ ਦੇ ਪੇਕੇਆਂ ਵੱਲੋਂ ਜੇ ਕੋਈ ਸਾਡੀ ਵੀਡੀਓ ਦੇਖਦਾ ਕੋਈ ਤਾਂ ਆਵੋ ਕੋਈ ਤਾਂ ਆ ਕੇ ਮਾੜਾ ਮੋਟਾ ਇਸ ਟਾਈਮ ਹੌਸਲਾ ਦੇਵੋ ਸਿਰ ਦਾ ਸਾਈਂ ਤੁਰ ਗਿਆ ਉਹ ਮਾਂ ਜੀ ਨੇ ਸਾਰੀ ਜ਼ਿੰਦਗੀ ਆਪਣੇ ਘਰ ਵਾਲੇ ਦੇ ਨਾਲ ਕੱਟੀ ਉਹ ਤੁਰ ਗਿਆ ਹੁਣ ਕੱਲੀ ਰਹਿ ਗਈ ਆ ਵਿਚਾਰੀ ਤੇ ਤੁਹਾਡੇ ਸਾਥ ਦੀ ਲੋੜ ਆ ਰਿਸ਼ਤੇਦਾਰ ਭੈਣ ਭਰਾ ਕਾਦੇ ਵਾਸਤੇ ਹੁੰਦੇ ਆ ਹੋਰ ਅਰਦਾਸ ਕਰਿਓ ਬਾਪੂ ਗਰਜੀਤ ਸਿੰਘ ਜੀ ਦੀ ਆਤਮਾ ਦੀ ਸ਼ਾਂਤੀ ਲਈ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਮਾਤਾ ਨੂੰ ਹੌਸਲਾ ਬਖਸ਼ਣ ਪਾਣਾ ਮੰਨਣ ਦਾ ਬਲ ਬਖਸ਼ਣ ਤੇ ਮਾਤਾ ਤੰਦਰੁਸਤ ਹੋ ਜAVE ਤੇ ਇਹਨਾਂ ਦੇ ਬੇਟੇ ਨੂੰ ਇੰਡੀਆ ਆਉਣ ਦੇ ਵਿੱਚ ਤੁਸੀਂ ਮਦਦ ਕਰੋ ਉਹ ਆ ਕੇ ਆਪਣੀ ਘਟੋ ਘਟ ਹਣ ਮਾਂ ਦੀ ਤਾਂ ਕੇਅਰ ਕਰ ਸਕੇ ਨਾ ਹੁਣ ਉੱਥੇ ਤਾਂ ਉਹ ਪੀਅਰ ਨਹੀਂ ਹੋ ਸਕਿਆ ਆ ਕੇ ਘੱਲ ਘਟੋ ਘਟ ਆਪਣੀ ਮਾਂ ਨੂੰ ਤਾਂ ਸੰਭਲੇ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ